ਰੇਲਵੇ ਰਿਟਾਇਰਡ ਐਸੋਸੀਏਸ਼ਨ ਵੱਲੋਂ ਹਰ ਸਾਲ ਦੇ ਵਾਂਗ ਪੈਨਸ਼ਨਰ ਡੇ ਮਨਾਇਆ ਗਿਆ। ਇਸ ਮੌਕੇ 80 ਸਾਲ ਜਾਂ 80 ਸਾਲ ਤੋਂ ਉੱਪਰ ਦੀ ਉਮਰ ਦੇ ਸਾਥੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਸਾਬਕਾ ਕੌਂਸਲਰ ਵਿਕਾਸ ਸੋਨੀ ਤੇ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਬੀਬੀ ਜਾਗੀਰ ਕੌਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਐਸੋਸੀਏਸ਼ਨ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਨੂੰ ਸਾਂਸਦ ਔਜਲਾ ਦੇ ਨਾਮ ਮੰਗ ਪੱਤਰ ਸੌਂਪਿਆ ਗਿਆ। ਇੰਟੈਕ ਕਾਂਗਰਸ ਅਤੇ ਸਮੂਹ ਐਸੋਸੀਏਸ਼ਨ ਨੇ ਮੰਗ ਕੀਤੀ ਹੈ ਕਿ ਸਾਂਸਦ ਔਜਲਾ ਦੀ ਬਹਾਦਰੀ ਨੂੰ ਵੇਖਦਿਆਂ ਉਹਨਾਂ ਨੂੰ ਭਾਰਤ ਰਤਨ ਦੇ ਕੇ ਨਵਾਜ਼ਿਆ ਜਾਵੇ। ਇਸ ਮੌਕੇ ਚੇਅਰਮੈਨ ਬਾਬਾ ਗੁਰਦੀਪ ਸਿੰਘ, ਸਵਰਨ ਸਿੰਘ ਸੈਕਟਰੀ, ਬੇਅੰਤ ਸਿੰਘ ਪ੍ਰਧਾਨ, ਇਕਬਾਲ ਸਿੰਘ, ਕਸ਼ਮੀਰ ਸਿੰਘ, ਕਮਲਜੀਤ ਸਿੰਘ, ਹਰਦੀਪ ਸਿੰਘ, ਪ੍ਰੀਤਮ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਦਿਨ ਜਿਹੜਾ ਪੈਨਸ਼ਨ ਡੇ, ਸਾਰੇ ਪੈਨਸ਼ਨਰ ਹੀ ਇੱਥੇ ਬੈਠੇ ਨੇ। ਸੋ ਮੈਂ ਸਮਝਦਾ ਸਰਵਿਸ ਤੋਂ ਬਾਅਦ ਇੱਕ ਦਿਨ ਰਿਟਾਇਰਮੈਂਟ ਤੋਂ ਅਗਲੇ ਦਿਨ ਹੀ ਜਿਹੜੀ ਇਹ ਪੈਨਸ਼ਨ ਚਾਲੂ ਹੁੰਦੀ ਹੈ। ਬੇਸ਼ੱਕ ਉਨੀ ਸੈਲਰੀ ਤੇ ਨਹੀਂ ਮਿਲਦੀ, ਪਰ ਪਰਿਵਾਰ ਦੇ ਗੁਜ਼ਾਰੇ ਲਈ ਇਹ ਪੈਨਸ਼ਨ ਜਿਹੜੀ ਹੈ, ਇਹ ਇੱਕ ਖੁਸ਼ੀ ਦਾ ਪੈਗਾਮ ਲੈ ਕੇ ਆਉਂਦੀ ਹੈ।
ਕਿ ਤੁਸੀਂ ਸਾਰੇ ਹੀ ਚਾਹੇ ਰੇਲਵੇ ਦੇ ਵਿੱਚੋਂ ਆਪਣੀਆਂ ਸੇਵਾਵਾਂ ਤੁਸੀਂ ਸਾਰਿਆਂ ਨੇ ਪੂਰੀਆਂ ਕੀਤੀਆਂ ਔਰ ਸੇਵਾਵਾਂ ਪੂਰੀਆਂ ਕਰਨ ਦੇ ਬਾਅਦ ਫਿਰ ਤੁਸੀਂ ਸਮਾਜ ਅਤੇ ਸਾਥੀਆਂ ਦੀ ਸੇਵਾ ਵਾਸਤੇ ਲੱਗ ਗਏ। ਮੈਂ ਉੱਤਰ ਰੇਲਵੇ ਮਜ਼ਦੂਰ ਯੂਨੀਅਨ ਦੇ ਸਾਰੇ ਸਾਥੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਸਰਦਾਰ ਸਵਰਨ ਸਿੰਘ ਜੀ ਸੰਧੂ, ਗੁਰਦੀਪ ਸਿੰਘ ਜੀ ਬਾਬਾ ਜੀ, ਬੇਅੰਤ ਸਿੰਘ ਜੀ ਵਰਕਸ਼ਾਪ ਤੋਂ ਜਿਹੜੇ ਸਾਡੇ ਸਾਰੇ ਆਏ, ਗੁਰਪ੍ਰੀਤ ਜੀ, ਇਕਬਾਲ ਸਿੰਘ ਜੀ, ਵਾਲੀਆ ਸਾਹਿਬ, ਇਹ ਸਾਰੇ ਸਾਥੀਆਂ ਨੇ ਅੱਜ ਉਪਰਾਲਾ ਕੀਤਾ ਕਿ 17 ਤਰੀਕ ਨੂੰ ਪੈਨਸ਼ਨਰ ਡੇ ਜਿਹੜਾ ਉਹ ਇੱਥੇ ਮਨਾਇਆ।
17 ਦਸੰਬਰ ਨੂੰ ਅਸੀਂ ਪੈਨਸ਼ਨ ਡੇ ਮਨਾਉਂਦੇ ਹਾਂ ਹਰ ਸਾਲ ਦੀ ਤਰ੍ਹਾਂ। ਜੋ 17 ਦਸੰਬਰ 1982 ਨੂੰ ਜੋ ਸੁਪਰੀਮ ਕੋਰਟ ਦੇ ਡਿਸੀਜਨ ਦੇ ਮੁਤਾਬਕ ਪੈਨਸ਼ਨ ਚਾਲੂ ਹੋਈ ਸੀ, ਉਹਦੇ ਮੁਤਾਬਕ ਅਸੀਂ ਹਰ 17 ਦਸੰਬਰ ਨੂੰ ਪੈਨਸ਼ਨ ਡੇ ਮਨਾਉਂਦੇ ਹਾਂ। ਪੈਨਸ਼ਨ ਡੇ ਤੇ ਅਸੀਂ 80 ਈਅਰ ਤੋਂ ਅਬਵ ਜਿੰਨੇ ਸਾਡੇ ਸੀਨੀਅਰ ਸਿਟੀਜ਼ਨ ਆ, ਉਹਨਾਂ ਸਾਰਿਆਂ ਸਾਥੀਆਂ ਨੂੰ ਸਨਮਾਨਿਤ ਕਰਦੇ ਹਾਂ।